ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਪੰਜਾਬ ਵਾਸੀਓ। ਅ, ਮੈਂ ਤੁਹਾਨੂੰ ਇੱਕ ਅਹਿਮ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਨੇ ਉਸ ਦਿਨ ਹਰਪਾਲ ਚੀਮਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ, ਦੱਸਿਆ ਕਿ ਅਸੀਂ land pooling policy ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਕਿਸਾਨਾਂ ਨੂੰ ਹੱਕ ਹੋਏਗਾ ਕਿ ਉਹ ਚਾਹਣ ਤੇ ਆਪਣੀ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਦੇ ਸਕਦੇ ਆ ਅਰਬਨ ਡਿਵੈਲਪਮੈਂਟ ਦੇ ਲਈ। ਕੋਈ ਜ਼ਬਰਦਸਤੀ ਨਹੀਂ, ਕੋਈ ਜ਼ਮੀਨ ਧੱਕੇ ਨਾਲ ਹਥਿਆਈ ਨਹੀਂ ਜਾਏਗੀ, ਐਕਵਾਇਰ ਨਹੀਂ ਕੀਤੀ ਜਾਏਗੀ। ਕਿਸਾਨ ਅਗਰ ਚਾਹੇਗਾ, ਮਾਲਕ ਅਗਰ ਚਾਹੇਗਾ ਜ਼ਮੀਨ ਦਾ, ਉਹ ਆਪਣੀ ਜ਼ਮੀਨ ਪੋਲਿੰਗ ਪੂਲਿੰਗ ਦੇ ਵਿੱਚ ਦੇ ਸਕਦਾ ਹੈ ਤੇ ਉਹਦੇ ਬਦਲੇ ਇੱਕ ਏਕੜ ਦੇ ਬਦਲੇ ਉਹਨੂੰ ਇੱਕ ਹਜ਼ਾਰ ਗਜ ਦੇ ਰੈਜ਼ੀਡੈਂਸ਼ੀਅਲ ਤੇ ਦੋ ਸੌ ਗਜ ਕਮਰਸ਼ੀਅਲ ਦੇ ਪਲਾਟਸ ਦਿੱਤੇ ਜਾਣਗੇ। ਉਹਦਾ ਪਰਪਸ ਕੀ ਹੈ? ਲੁਧਿਆਣਾ ਦੇ ਵਿੱਚ ਚੌਵੀ ਹਜ਼ਾਰ ਏਕੜ ਤੋਂ ਵੱਧ ਦੀ ਗੱਲ ਚੱਲੀ ਕਿ ਉਹਨੂੰ ਜਿਹੜਾ ਹੈ ਜੀ ਲੈਂਡ ਐਕੁਜੀਸ਼ਨ ਚ ਲਿਆ ਜਾਏਗਾ, ਲੈਂਡ ਪੂਲਿੰਗ ਚ ਲਿਆ ਜਾਏਗਾ। ਉਹ ਐਕੁਜੀਸ਼ਨ ਨਹੀਂ ਹੈ, ਫੋਰਸੀਬਲ ਨਹੀਂ ਹੈ। ਉਹ ਕਾਰਨ ਕੀ ਹੈ ਕਿ ਆਪਾਂ ਨੇ ਦੇਖਿਆ ਕਿ ਲੁਧਿਆਣਾ ਬਹੁਤ ਡਿਵੈਲਪ ਕੀਤਾ ਹੈ, ਉੱਥੇ ਬਹੁਤ ਆਬਾਦੀ ਵੀ ਹੋ ਗਈ ਹੈ। ਦਿਨੇ ਆਪਾਂ ਟ੍ਰੈਫਿਕ ਦੀ ਉੱਥੇ ਸਮੱਸਿਆ ਕਿੱਡੀ ਵੱਡੀ ਦੇਖਦੇ ਹਾਂ। ਉੱਥੇ ਲਗਾਤਾਰ ਅਰਬਨ ਡਿਵੈਲਪਮੈਂਟ ਦੀ ਜ਼ਰੂਰਤ ਹੈ ਤੇ ਪਿਛਲੀਆਂ ਸਰਕਾਰਾਂ ਨੇ ਇਸ ਪਾਸੇ ਤਾਂ ਧਿਆਨ ਨਹੀਂ ਦਿੱਤਾ। ਉਲਟਾ ਕੀ ਕੀਤਾ ਕਿ ਜਿਹੜਾ ਲੈਂਡ ਮਾਫੀਆ, ਉਹਨੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਨਜਾਇਜ਼ ਕਲੋਨੀਆਂ, ਇਲੀਗਲ ਕਲੋਨੀਆਂ ਕੱਟੀਆਂ। ਇਹਨਾਂ ਦੀ ਵਿੱਚ ਕਿਤੇ ਪੁਸ਼ਤ ਪਨਾਹੀ ਸਾਫ਼ ਨਜ਼ਰ ਆਉਂਦੀ ਹੈ ਤੇ ਉਹਦੇ ਤਹਿਤ ਲੋਕਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਪਲਾਟ ਤਾਂ ਦਿੱਤੇ ਪਰ ਸਹੂਲਤਾਂ ਨਹੀਂ ਦਿੱਤੀਆਂ। ਨਾ ਸੀਵਰੇਜ ਦਿੱਤਾ, ਨਾ ਪਾਣੀ ਦੀ ਸਹੂਲਤ ਦਿੱਤੀ, ਨਾ ਬਿਜਲੀ ਦੀ ਸਹੂਲਤ ਦਿੱਤੀ, ਨਾ ਸੜਕਾਂ ਪ੍ਰੋਪਰ ਬਣਾ ਕੇ ਦਿੱਤੀਆਂ, ਨਾ ਪਾਰਕ ਬਣਾ ਕੇ ਦਿੱਤੇ। ਤੇ ਲੋਕ ਜਿਨ੍ਹਾਂ ਨੇ ਪਲਾਟ ਲਿੱਤੇ, ਉਹ ਵੀ ਠੱਗਿਆ ਮਹਿਸੂਸ ਕੀਤਾ ਉਹਨਾਂ ਨੇ ਵੀ, ਤੇ ਜਿਨ੍ਹਾਂ ਦੀ ਜ਼ਮੀਨਾਂ ਉਹਨਾਂ ਨੇ ਖਰੀਦ ਕੇ ਉਹ ਡਿਵੈਲਪਮੈਂਟ ਕੀਤੀ ਹੈ, ਜਿਹਨੂੰ ਅਰਬਨ ਡਿਵੈਲਪਮੈਂਟ ਨਹੀਂ, ਤੁਸੀਂ ਕਹੋਗੇ ਧੋਖੇ ਦੀ ਡਿਵੈਲਪਮੈਂਟ, ਉਹ ਲੈਂਡ ਮਾਫੀਆ ਨਾਲ ਮਿਲ ਕੇ ਪਿਛਲੀਆਂ ਸਰਕਾਰਾਂ ਸਮੇਂ ਉਹ ਕਿਸਾਨ ਜਾਂ ਜ਼ਮੀਨ ਮਾਲਕ ਵੀ ਠੱਗਿਆ ਮਹਿਸੂਸ ਕਰਦਾ ਰਿਹਾ। ਇਸੇ ਚੀਜ਼ ਨੂੰ ਟਰਾਂਸਪੇਰੈਂਟ ਕਰਨ ਦੇ ਲਈ, ਅਰਬਨ ਡਿਵੈਲਪਮੈਂਟ ਦੀ ਜ਼ਰੂਰਤ ਨੂੰ ਦੇਖਦੇ ਹੋਏ ਪੰਜਾਬ ਦੀ ਸਰਕਾਰ ਨੇ ਇਹ ਪਾਲਿਸੀ ਲੈ ਕੇ ਆਂਦੀ। ਇਹਦੇ ਤਹਿਤ ਜਿੱਦਾਂ ਮੈਂ ਪਹਿਲਾਂ ਦੱਸਿਆ, ਇੱਕ ਏਕੜ ਪਿੱਛੇ ਇੱਕ ਹਜ਼ਾਰ ਗਜ਼ ਦੇ ਰੈਜ਼ੀਡੈਂਸ਼ੀਅਲ ਤੇ ਦੋ ਸੌ ਗਜ਼ ਦੇ ਕਮਰਸ਼ੀਅਲ, ਔਰ ਉਹ ਵੀ ਪੂਰੀ ਡਿਵੈਲਪਡ ਕਲੋਨੀ ਜਾਂ ਏਰੀਆ ਦੇ ਵਿੱਚ, ਸੈਕਟਰ ਦੇ ਵਿੱਚ। ਤੇ ਉਹਦੀ ਕੀਮਤ ਕਿੰਨੀ ਹੋਏਗੀ? ਅੱਜ ਜ਼ਮੀਨ ਦੀ ਇੱਕ ਏਕੜ ਦੀ ਕੀਮਤ ਕਿੰਨੀ ਹੈ ਤੇ ਉਹਦੇ ਤਾਂ ਜਿਹੜਾ ਇੱਕ ਕਮਰਸ਼ੀਅਲ ਪਲਾਟ ਹੀ ਹੋਊਗਾ, ਉਹਦੀ ਹੀ ਕੀਮਤ ਉਹਦੇ ਬਰਾਬਰ ਤੱਕ ਜਾ ਪਹੁੰਚਣੀ ਹੈ। ਇਹ ਤਾਂ ਫਿਰ ਦੋ ਸੌ ਗਜ਼ ਦੇ ਕਮਰਸ਼ੀਅਲ। ਅੱਛਾ, ਇਹ ਵਿਰੋਧੀ ਪਾਰਟੀਆਂ ਦਾ ਦੋਹਰਾ ਚਿਹਰਾ ਦੇਖੋ, ਦੋਹਰਾ ਚਰਿੱਤਰ ਦੇਖੋ, ਕੀ ਕਰ ਰਹੀਆਂ। ਕਹਿੰਦੀਆਂ ਜੀ ਇਹ ਪੰਜਾਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਆਮ ਜਨਤਾ ਦੀ ਵਿਰੋਧੀ ਹੈ ਸਰ ਜਿਹੜੀ ਪਾਲਿਸੀ ਲੈ ਕੇ ਆਏ ਆ। ਉਹ ਭਾਈਓ, ਕੁਛ ਤੇ ਸਮ- ਸਮਝ ਲਿਆ ਕਰੋ, ਸ਼ਰਮ ਕਰ ਲਿਆ ਕਰੋ ਦੋਹਰਾ ਚਰਿੱਤਰ ਦਿਖਾਉਣ ਤੋਂ ਪਹਿਲਾਂ। ਪਹਿਲਾਂ ਤਾਂ ਮੈਂ ਸੁਖਬੀਰ ਬਾਦਲ ਜੀ, ਉਹ ਭਾਜਪਾ ਨੂੰ ਆਪਾਂ ਜਰਾ ਰੰਗੇ ਹੱਥੀ ਪਕੜਦੇ ਹਾਂ। ਇਹਨਾਂ ਨੇ ਦੋ ਹਜ਼ਾਰ ਅੱਠ ਚ ਉੱਨੀ ਇੱਕੀ ਅੱਠ ਦੋ ਹਜ਼ਾਰ ਅੱਠ ਨੂੰ ਕੈਬਨਿਟ ਮੀਟਿੰਗ ਦੇ ਵਿੱਚ ਇਹੀ land pooling policy ਲੈ ਕੇ ਆਂਦੀ ਸੀ, ਜਿਹਦਾ ਫਿਰ ਇਹਨਾਂ ਨੇ ਨੋਟੀਫਿਕੇਸ਼ਨ ਉੱਨੀ ਜੂਨ ਦੋ ਹਜ਼ਾਰ ਤੇਰਾਂ ਨੂੰ ਕੀਤਾ ਸੀ। ਔਰ ਉਹਦੇ 'ਚ ਕੀ ਕਹਿ ਰਹੇ ਸੀ ਕਿ ਜੀ ਅਗਰ ਕਿਸੇ ਦੀ ਇੱਕ ਕਨਾਲ ਜ਼ਮੀਨ ਲੈਂਡ ਪੂਲਿੰਗ ਚ ਆਊਗੀ ਤੇ ਅਸੀਂ ਉਹਨੂੰ ਡੇਢ ਸੌ ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇਵਾਂਗੇ, ਕਮਰਸ਼ੀਅਲ ਜ਼ੀਰੋ, ਕਮਰਸ਼ੀਅਲ ਕੁਝ ਵੀ ਨਹੀਂ ਦੇਵਾਂਗੇ। ਅਗਰ ਤਿੰਨ ਸੌ ਗਜ, ਤਿੰਨ ਸੌ ਸੌਰੀ ਦੋ ਕਨਾਲ, ਤਾਂ ਉਹਨੂੰ ਤਿੰਨ ਸੌ ਗਜ ਜਿਹਦੀ ਦੋ ਕਨਾਲ ਆਊਗੀ ਰੈਜ਼ੀਡੈਂਸ਼ੀਅਲ ਦਵਾਂਗੇ, ਕਮਰਸ਼ੀਅਲ ਕੁਝ ਨਹੀਂ। ਤੇ ਫਿਰ ਕਿਹਾ ਸੀ ਕਿ ਜਿਹਦੀ ਤਿੰਨ ਕਨਾਲ ਆਊਗੀ ਉਹਨੂੰ ਸਾਢੇ ਚਾਰ ਸੌ ਗਜ ਦੀ ਰੈਜ਼ੀਡੈਂਸ਼ੀਅਲ ਦੇਵਾਂਗੇ, ਕਮਰਸ਼ੀਅਲ ਕੁਝ ਨਹੀਂ। ਹਾਂ, ਜਿਹਦੀ ਚਾਰ ਕਨਾਲ ਆਊਗੀ ਉਹਨੂੰ ਪੰਜ ਸੌ ਗਜ ਰੈਜ਼ੀਡੈਂਸ਼ੀਅਲ ਤੇ ਇੱਕ ਦੁਕਾਨ ਬਾਰਾਂ ਬਾਈ ਪੰਤਾਲੀ ਦੀ ਸੱਠ ਗਜ। ਤੇ ਜਿਹਦੀ ਇੱਕ ਏਕੜ ਆਊਗੀ ਉਹਨੂੰ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਤੇ ਇਹੀ ਦੋ ਦੁਕਾਨਾਂ ਸੱਠ ਸੱਠ ਗਜ ਦੀਆਂ, ਇੱਕ ਸੌ ਵੀਹ ਗਜ। ਇਹ ਆਪ ਲੈ ਕੇ ਆਉਣਾ ਚਾਹ ਰਹੇ ਸੀ, ਪਰ ਫੇਰ ਲੈਂਡ ਮਾਫੀਆ ਨਾਲ ਇਹਨਾਂ ਦੇ ਹੱਥ ਮਿਲੇ। ਪੰਜਾਬ 'ਚ ਪਾਲਿਸੀ ਗਮਾਡਾ ਦੇ ਤਹਿਤ, ਮੋਹਾਲੀ ਦੇ ਤਹਿਤ ਚੱਲਦੀ ਹੈ, ਲੇਕਿਨ ਬਾਕੀ ਪੰਜਾਬ 'ਚ ਇਹਨਾਂ ਨੇ ਲੈਂਡ ਮਾਫੀਆ ਨਾਲ ਤਾਂ ਹੱਥ ਮਿਲਾਏ ਪਰ ਲੋਕਾਂ ਨੂੰ ਸਹੂਲਤ ਨਹੀਂ ਦਿੱਤੀ ਤੇ ਅਨਡਿਵੈਲਪਡ ਕਲੋਨੀਆਂ, ਇਲੀਗਲ ਕਲੋਨੀਆਂ ਦਾ ਜਾਲ ਵਿਛ ਗਿਆ, ਜਿੱਥੇ ਲੋਕਾਂ ਨੂੰ ਨਾ ਸਹੂਲਤਾਂ ਮਿਲੀਆਂ, ਨਾ ਪ੍ਰੋਪਰ ਅਧਿਕਾਰ ਮਿਲੇ। ਉਹ ਵੀ ਅਸੀਂ ਸਾਡੀ ਸਰਕਾਰ ਨੇ ਆ ਕੇ ਉਹਨਾਂ ਨੂੰ ਕੁਛ ਰਾਹਤ ਦਿੱਤੀ ਹੈ। ਹੁਣ ਇਹਨਾਂ ਦਾ ਦੋਹਰਾ ਚਿਹਰਾ ਦੱਸਦਾ, ਅਕਾਲੀ ਭਾਜਪਾ ਦਾ ਪੰਜਾਬ ਦਾ ਤਾਂ ਹੋ ਗਿਆ, ਇਹੀ ਸੇਮ ਲਗਭਗ ਪਾਲਿਸੀ ਆ ਜਿੱਥੇ ਬੀਜੇਪੀ ਦੀ ਸਰਕਾਰ ਹੈ ਹਰਿਆਣਾ 'ਚ। ਇਸੇ ਬੀਜੇਪੀ ਦੀ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਕਰ ਰਹੀ ਸੀ, ਮੈਂ ਬੜਾ ਹੈਰਾਨ ਹੋ ਰਿਹਾ ਸੀ, ਮੈਂ ਕਿਹਾ ਕਿਹੜੇ ਮੂੰਹ ਨਾਲ ਆ ਜਾਂਦੇ ਆ ਪ੍ਰੈਸ ਕਾਨਫਰੰਸਾਂ ਕਰਨ। ਇਹੀ ਹਰਿਆਣਾ ਦੇ ਵਿੱਚ ਇਹਨਾਂ ਦੀ ਇਹੀ ਲਗਭਗ ਪਾਲਿਸੀ ਚੱਲ ਰਹੀ ਹੈ ਦੋ ਹਜ਼ਾਰ ਬਾਈ ਤੋਂ। ਛੇ ਨੌ ਦੋ ਹਜ਼ਾਰ ਬਾਈ, ਨੋਟੀਫਿਕੇਸ਼ਨ ਨੰਬਰ ਨੋਟ ਕਰ ਲਓ, ਸੱਤ ਓਬਲੀਕ ਸਤਾਰਾਂ ਓਬਲੀਕ ਦੋ ਹਜ਼ਾਰ ਬਾਈ ਹਾਈਫਨ ਟੂ ਟੀ ਸੀ ਪੀ। ਇਹ ਵੀ ਇਹੀ ਪਾਲਿਸੀ ਹੈ ਲੈਂਡ ਪੂਲਿੰਗ ਦੀ। ਉੱਥੇ ਤਾਂ ਬੜੀਆਂ ਤਾਰੀਫਾਂ ਕਰਦੇ ਆ, ਇੱਥੇ ਕਹਿੰਦੇ ਆ ਜੀ ਜਨ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਪੰਜਾਬ ਵਿਰੋਧੀ ਹੈ। ਤੁਹਾਡੀ ਸੋਚ ਬੀਜੇਪੀ, ਅਕਾਲੀ ਦਲ, ਕਾਂਗਰਸ ਵਾਲਿਓ ਜਨ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਇਹ ਤੁਹਾਡੀ ਸੋਚ ਹੈ, ਸਾਡੀ ਪਾਲਿਸੀ ਨਹੀਂ। ਅੱਛਾ, ਫੇਰ ਮਹਾਰਾਸ਼ਟਰ ਦੇ ਵਿੱਚ ਸੇਮ ਪਾਲਿਸੀ, ਔਰ ਜਿਹੜੀ ਨਵੀਂ ਨਵੀਂ ਮੁੰਬਈ ਇੰਟਰਨੈਸ਼ਨਲ ਏਅਰਪੋਰਟ ਏਰੀਆ ਡਿਵੈਲਪ ਹੋਇਆ, ਉਹ ਵੀ ਇਸੇ ਪਾਲਿਸੀ ਦੇ ਤਹਿਤ ਹੋਇਆ, ਉੱਥੇ ਵੀ ਬੀਜੇਪੀ ਦੀ ਸਰਕਾਰ। ਗੁਜਰਾਤ ਦੇ ਵਿੱਚ ਧੋਲੇਰਾ ਸਮਾਰਟ ਸਿਟੀ, ਜਰਾ ਪਤਾ ਕਰਿਓ, ਉਹ ਵੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਹੀ ਡਿਵੈਲਪ ਹੋਇਆ ਗੁਜਰਾਤ ਦੇ ਵਿੱਚ। ਇਹ ਕਹਿੰਦੇ ਆ ਜੀ ਇਹ ਪਾਲਿਸੀ ਠੀਕ ਨਹੀਂ ਹੈ। ਗਮਾਡਾ ਪੰਜਾਬ ਦੇ ਵਿੱਚ ਕਰਦਾ ਰਿਹਾ, ਕੇਰਲਾ ਦੇ ਵਿੱਚ ਇਹ ਪਾਲਿਸੀ ਅਡਾਪਟ ਕੀਤੀ ਗਈ ਹੈ। ਮਤਲਬ ਕੀ ਹੈ ਕਿ ਇਹਨਾਂ ਨੇ ਸਿਰਫ ਗੁੰਮਰਾਹ ਕਰਨਾ ਹੈ ਲੋਕਾਂ ਨੂੰ, ਵਿਰੋਧ ਲਈ ਵਿਰੋਧ ਕਰਨਾ ਹੈ, ਸੱਚਾਈ ਅੱਛਾਈ ਦੇਖਣੀ ਨਹੀਂ। ਆ ਵਿਰੋਧੀ ਪਾਰਟੀਆਂ, ਚਾਹੇ ਕਾਂਗਰਸ ਹੈ, ਚਾਹੇ ਭਾਜਪਾ ਹੈ, ਚਾਹੇ ਅਕਾਲੀ ਦਲ ਹੈ, ਇਹਨਾਂ ਨੂੰ ਲੋਕਾਂ ਦੀ ਸਹੂਲਤ ਨਾਲ, ਲੋਕਾਂ ਦੀ ਬਿਹਤਰੀ ਨਾਲ, ਲੋਕਾਂ ਦੀ ਸੁਵਿਧਾਵਾਂ ਨਾਲ ਕੋਈ ਮਤਲਬ ਨਹੀਂ, ਸਿਰਫ ਰਾਜਨੀਤੀ ਕਰਨੀ ਹੈ, ਰਾਜਨੀਤਿਕ ਰੋਟੀਆਂ ਸੇਕਣੀਆਂ। ਇਹ ਇਹਨਾਂ ਦਾ ਦੋਹਰਾ ਚਿਹਰਾ ਹੈ, ਦੋਹਰਾ ਚਰਿੱਤਰ ਹੈ। ਇਸ ਤੋਂ ਵੱਧ ਪੰਜਾਬ ਵਾਸੀ ਤੁਸੀਂ ਆਪ ਇਹ ਪੜ੍ਹ ਲਿਓ ਸਾਰੀਆਂ ਜੋ ਮੈਂ ਨੋਟੀਫਿਕੇਸ਼ਨਸ ਦੇਖੀਆਂ, ਦੱਸੀਆਂ ਤੁਹਾਨੂੰ।
ਤੇ ਦੇਖ ਲਿਓ ਕਿ ਇਹਨਾਂ ਦਾ ਕੀ ਕਿਰਦਾਰ ਹੈ, ਕਿੱਦਾਂ ਪੰਜਾਬ ਨੂੰ ਗੁੰਮਰਾਹ ਕਰਦੇ ਆ। ਸਤਿ ਸ਼੍ਰੀ ਅਕਾਲ।